ਫੋਨ ਵੇਖਣ ਡਏ ਜੇ?
ਹਾਂਜੀ।
ਮੈਂ ਤੇ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂਜੀ, ਦੱਸੋ।
ਦੱਸਣਾ ਦੱਸਣਾ ਕੀ ਆ, ਜੀਵਨ ਦੀ ਨਨਾਣ ਆਈ ਸੀ।
ਪ੍ਰਭ?
ਆਹੋ, ਉਹਨੂੰ ਕਿੰਨੇ ਹੀ ਦਿਨ ਹੋ ਗਏ ਆਏ ਨੂੰ। ਉਹ ਤੇ ਵਿਹਲੀ ਆ, ਖਰੇ ਘਰ ਕੋਈ ਕੰਮ ਹੀ ਹੈ ਨਹੀਂ ਆ। ਨਿਆਣੇ ਸਕੂਲ ਜਾਂਦੇ ਆ, ਪਤਾ ਨਹੀਂ ਕਿੱਦਾਂ ਟਾਈਮ ਪਾਸ ਹੋ ਜਾਂਦਾ ਇਹਦਾ। ਨਿਆਣੇ ਛੱਡ ਕੇ ਆਉਂਦੀ ਆ।
ਰਮਨ ਨੇ ਤੇ ਡੰਗਰ ਡੁੰਗਰ ਹੀ ਵਾਹਵਾ ਰੱਖੇ ਆ।
ਡੰਗਰ ਵੀ ਰੱਖੇ ਆ, ਨਿਆਣੇ ਵੀ ਸਕੂਲ ਜਾਂਦੀ ਆ, ਪਰ ਗੱਲ ਇਹ ਆ ਵੀ ਸੱਸ ਦੇ ਸਿਰ ਤੇ ਸੁੱਟ ਕੇ ਸਾਰਾ ਕੰਮ ਤੇ ਆਪ ਆ ਜਾਂਦੀ ਆ।
ਉਹਦੀ ਤੇ ਫਿਰ ਸੱਸ ਵੀ ਚੰਗੀ ਆ ਜਿਹੜੀ ਉਹਨੂੰ ਛੁੱਟੀ ਦੇ ਦਿੰਦੀ ਆ, ਨਹੀਂ ਤਾਂ ਅੱਜ ਕੱਲ੍ਹ ਦੀਆਂ ਸੱਸਾਂ ਤੇ ਹਿੱਲਣ ਨਹੀਂ ਦਿੰਦੀਆਂ ਨਹੁੰਆਂ ਨੂੰ।
ਚੰਗੀ ਕਿੱਥੇ ਆ? ਉਹ ਜਿੱਦਾਂ ਪਵਾੜੇ ਇੱਥੇ ਪਾਉਂਦੀ ਆ, ਉਦਾਂ ਹੀ ਉੱਥੇ ਪਾਉਂਦੀ ਹੋਣੀ ਆ, ਤੇ ਸੱਸ ਆਂਦੀ ਹੋਣੀ ਆ ਵੀ ਚੰਗਾ ਹੋਇਆ, ਹੱਥ ਜੋੜਦੀ ਹੋਣੀ ਵੀ ਜਾ ਚਾਰ ਦਿਨ। ਇੱਥੇ ਵੀ ਜਦੋਂ ਆਉਂਦੀ ਆ ਨਾ, ਲੂਰ ਲੂਰ ਫਿਰਦੀ ਸਾਰੇ ਘਰਾਂ ਦੇ ਵਿੱਚ।
ਹਾਂ।
ਇਹ ਜੀਵਨ ਦੇ ਨੱਕ ਦੇ ਵਿੱਚ ਉਹਨੇ ਦਮ ਕੀਤਾ ਸੀਗਾ, ਇਹਨੇ ਤਾਂ ਸ਼ੁਕਰ ਕੀਤਾ ਹੋਣਾ ਵੀ ਚਲ ਗਈ ਆ। ਤੇ ਆਂਢ ਗੁਆਂਢ ਸਾਰੇ ਹੀ ਘਰਾਂ ਦੇ ਵਿੱਚ ਜਾਣਾ, ਨਹੁੰ ਦੀ ਸੱਸ ਨੂੰ ਤੇ ਸੱਸ ਦੀ ਨਹੁੰ ਨੂੰ, ਬਸ ਚਵੰਤੀਆਂ ਲਾਉਣ ਤੋਂ ਬਿਨਾਂ ਉਹਨੂੰ ਕੋਈ ਕੰਮ ਨਹੀਂ ਹੈਗਾ।
ਓਏ ਉਹਦਾ ਇਰਾਦਾ ਇਹ ਸੀ ਵੀ ਮੈਂ ਤੇ ਹੁਣ ਆਪਣੇ ਸਹੁਰੇ ਵਸ ਨਹੀਂ ਸਕਦੀ ਤੇ ਕਿਸੇ ਨੂੰ ਕੀ ਵਸਣ ਦੇਣਾ।
ਆਪਣੇ ਘਰ ਵੀ ਆਈ ਸੀ।
ਹਾਂ।
ਤੁਸੀਂ ਪਰਸੋਂ ਬੰਬੀ ਤੇ ਨਹੀਂ ਗਏ?
ਅੱਛਾ।
ਤੇ ਵਾਹਵਾ ਚਿਰ ਬੈਠੀ ਰਹੀ, ਚਾਹ ਪਾਣੀ ਪੀ ਕੇ ਗਈ। ਮੈਨੂੰ ਪੁੱਛਦੀ ਸੀ ਵੀ ਵੀਰ ਜੀ ਕਿੱਥੇ ਆ, ਤੇ ਮੈਂ ਕਿਹਾ ਉਹ ਤਾਂ ਬੰਬੀ ਤੇ ਗਏ ਆ, ਵੇਖਣ ਗਏ ਆ ਵੀ ਝੋਨਾ ਪੱਕਾ ਵਾ ਕਿ ਕਿੱਦਾਂ ਵਾ।
ਅੱਛਾ।
ਕੰਬਾਈਨ ਲਾਉਣੀ ਸੀ। ਤੇ ਵਾਹਵਾ ਚਿਰ ਬੈਠੀ ਰਹੀ। ਮੈਂ ਤਾਂ ਕਿਹਾ ਤੁਸੀਂ ਆ ਹੀ ਜਾਣਾ ਵਾ ਤੇ ਤੁਹਾਨੂੰ ਵੀ ਕੋਈ ਨਾ ਕੋਈ ਗੱਲ ਉਦਾਂ ਦੀ ਕਰ ਹੀ ਜਾਣੀ ਆ, ਭਾਵੇਂ ਸਾਡੇ ਦੋਵਾਂ ਜੀਆਂ 'ਚ ਕਪੱਤ ਪਾ ਜਾਂਦੀ ਹੈ।
ਉਹਦਾ
ਇਦਾਂ ਦੀ ਆ, ਉਹਨੂੰ ਇੰਨਾ ਨਹੀਂ ਹੁੰਦਾ ਵੀ ਮੈਂ ਪ੍ਰਾਹੁਣੀ ਆਈ ਆ, ਚੱਲ ਕੋਈ ਨਹੀਂ, ਮੇਰਾ ਆਈ ਦਾ ਕਿਸੇ ਨੇ ਇੱਜ਼ਤ ਮਾਣ ਕੀਤਾ, ਚਾਹ ਪਾਣੀ ਪਿਆ ਲਿਆ ਵਾ ਤੇ ਪੀ ਕੇ ਤੇ ਮੈਂ ਘਰ ਨੂੰ ਜਾਵਾਂ। ਨਾ, ਕੋਈ ਨਾ ਕੋਈ ਗੱਲ ਕਰਨੋਂ ਬਾਜ਼ ਆਉਣਾ ਹੀ ਨਹੀਂਗਾ।
ਤੇ ਉਹਨੇ ਤਾਂ ਤੈਨੂੰ ਪੱਟੀ ਪੜ੍ਹਾ ਜਾਣੀ ਸੀ।
ਨਹੀਂ ਨਹੀਂ, ਮੈਨੂੰ ਨਹੀਂ ਉਹਨੇ ਕੁਛ ਵੀ ਕਿਹਾ।
ਹਾਂ।
ਮੈਨੂੰ ਘੱਟ ਹੀ ਪੜਾਉਂਦੀ ਆ। ਉਹਨੂੰ ਇਹ ਆ ਨਾ ਵੀ ਇਹ ਜੀਵਨ ਘਰ ਜਾਂਦੀ ਆ ਤੇ ਗੱਲਬਾਤ ਉਹਦੇ ਨਾਲ ਕਰ ਲੈਂਦੀ ਆ।
ਆਹੋ, ਇਹ ਵੀ ਗੱਲ ਹੈ ਵੀ ਕਿਤੇ ਦੱਸ ਨਾ ਦਵੇ।
ਮੇਰੇ ਨਾਲ, ਹਾਂ, ਮੇਰੇ ਨਾਲ ਤਾਂ ਨਹੀਂ ਗੱਲ ਕਰਦੀ। ਉਹਦੀਆਂ ਬਥੇਰੀਆਂ ਕਰ ਗਈ ਸੀ ਮੇਰੇ ਨਾਲ, ਉਹ ਏਦਾਂ ਵਾ, ਉਹ ਓਦਾਂ ਵਾ, ਮੈਂ ਤੇ ਆਰਾਮ ਨਾਲ ਰਹਿਣ ਡਈ ਆ, ਦੋ ਦੋ ਸਬਜ਼ੀਆਂ ਬਣਾ ਕੇ ਦਿੰਦੀ ਮੈਨੂੰ ਤੇ ਮੈਂ ਰੋਟੀ ਖਾਂਦੀ ਆ। ਤੇ ਮੈਂ ਕਿਹਾ ਭੈਣ ਜੀ ਮਗਰ ਕਿੱਦਾਂ ਸਰਦਾ ਵਾ? ਆਂਦੀ ਨਹੀਂ, ਮੇਰੀ ਸੱਸ ਬੜੀ ਚੰਗੀ ਆ, ਸਾਰੇ ਹੀ ਕੰਮ ਆਪ ਕਰ ਲੈਂਦੀ ਆ, ਮੈਨੂੰ ਤਾਂ ਫਿਕਰ ਹੀ ਨਹੀਂ ਹੁੰਦਾ ਤੇ ਨਿਆਣੇ ਵੀ ਸਾਂਭ ਲੈਂਦੀ ਆ।
ਚੰਗੀ ਤਾਂ ਉਹ ਆਪੇ ਹੀ ਆ, ਉਹਨੂੰ ਇਹ ਆ ਵੀ ਚਲੋ ਘਰੋਂ ਕਪੱਤ ਮੁੱਕੇ ਹੱਥ ਜੋੜ ਕੇ ਕੱਢ ਦਿੰਦੀ ਹੋਣੀ ਆ ਵੀ ਜਾ ਰਹਿ ਕਿਤੇ 10 ਦਿਨ ਜਾ ਕੇ।
ਦੱਸਣ ਤੇ ਡਈ ਆ ਵੀ ਜੋ ਇੱਥੇ ਕਰਦੀ ਆ ਉੱਥੇ ਇਹੋ ਹੀ ਕਰਦੀ ਹੋਣੀ ਆ, ਤਾਂ ਹੀ ਉਹ ਆਂਦੀ ਹੋਣੀ ਆ ਵੀ ਜਾ ਚੱਲ ਜਾ, ਨਿਆਣੇ ਮੈਂ ਸਾਂਭ ਲੂੰਗੀ, ਘਰ ਦਾ ਕੰਮ ਮੈਂ ਕਰ ਲੂੰਗੀ।
ਨਹੀਂ ਤੇ ਅੱਜ ਕੱਲ੍ਹ ਤੇ ਲੋਕਾਂ ਦਾ ਮਿੰਟ ਦਾ ਟਾਈਮ ਨਹੀਂ ਆ।
ਨਹੀਂ ਹੈਗਾ ਕਿ ਘਰੋਂ ਨਿਕਲਣਾ ਬੜਾ ਮੁਸ਼ਕਲ ਵਾ, ਬੱਚੇ ਹੀ ਨਹੀਂ ਰਹਿੰਦੇ ਮਾਵਾਂ ਤੋਂ ਬਿਨਾਂ। ਤਿਆਰ ਕਰਕੇ ਸਕੂਲ ਘੱਲਣੇ ਕਿਤੇ ਸੌਖੇ ਆ?
ਉਹ ਚੱਲ ਦਾਦੀ ਭੇਜੀ ਜਾਂਦੀ ਹੋਣੀ ਆ।
ਤੇ ਭੇਜਣਾ ਹੀ ਆ, ਫਿਰ ਕੀ ਕਰੇ?
ਚੱਲ ਕਲੇਸ਼ ਤੇ ਮੁੱਕਾ, ਉਹ ਇਹ ਗੱਲ ਕਰਦੀ ਹੋਣੀ ਆ ਫਿਰ, ਹੋਰ ਕੀ ਆ।
ਮੈਨੂੰ ਤਾਂ ਲੱਗਦਾ ਘਰ ਵਾਲਾ ਆਇਆ ਤੇ ਲੈ ਗਿਆ ਵਾ। ਮੈਂ ਰਸੋਈ 'ਚ ਡਈ ਹਾਂ ਫੁਲਕੇ ਲਾਉਣ ਤੇ ਲੰਘਦੇ ਵੇਖੇ ਆ ਮੈਂ।
ਅੱਛਾ।
ਤੇ ਉਹ ਕਿਹੜੀ ਚੁੱਪ ਕਰਕੇ ਮਗਰ ਬੈਠੀ ਹੋਣੀ ਆ, ਜਾਂਦੀ ਹੋਣੀ ਬੋਲਦੀ ਮਗਰ।
ਪਤਾ ਨਹੀਂ ਆ, ਬੋਲਦੀ ਹੋਊਗੀ ਕਿ ਇਹ ਤੇ ਆਦਤ ਉਹਦੀ ਸ਼ੁਰੂ ਤੋਂ ਹੀ ਰਹੀ ਆ, ਚੁੱਪ ਕਰਕੇ ਕਿੱਥੋਂ ਜਾਣਾ। ਪਰ ਇਹ ਆ ਵੀ ਇਹਨਾਂ ਦੇ ਘਰੋਂ ਕਲਾ ਮੁੱਕ ਗਈ, ਨਹੀਂ ਤੇ ਜਿੱਦਾਂ ਦੀ ਆਈ ਸੀ ਨਾ, ਇਹਨਾਂ ਦੇ ਘਰ ਉਹਨੇ ਕਲਾ ਪਾਈ ਸੀ। ਹਾਏ ਭਰਜਾਈ ਤੂੰ ਸਫਾਈ ਨਹੀਂ ਕਰਦੀ, ਚੁੱਕਣਾ ਦਿੰਦੀ ਸੀ ਭਰਾ ਨੂੰ।
ਆਹ ਦੋਵੇਂ ਜੀ ਬੋਲਦੇ ਰਹਿੰਦੇ ਸੀ, ਮਨਜਿੰਦਰ ਵੀ ਉਹਨੂੰ ਮੇਰੇ ਹਿਸਾਬ ਨਾਲ ਕੁੱਟਦਾ ਕੁੱਟਦਾ ਕੱਢਦਾ ਜਿਹੜਾ।
ਆਹੋ, ਆਹ ਵੇਖ ਲਾ ਕੰਮ ਨਹੀਂ ਕਰਦੀ, ਆਹ ਵੇਖ ਲਾ ਚੀਜ਼ ਘੱਟੇ ਨਾ ਭਰੀ ਆ, ਵੇਖ ਲਾ ਸਬਜ਼ੀ ਇੱਕੋ ਨਾ ਮੈਨੂੰ ਰੋਟੀ ਖਵਾਲੀ। ਬੰਦਾ ਪੁੱਛੇ ਵੀ ਘਰ ਕਿਹੜੀਆਂ ਦੋ ਦੋ ਸਬਜ਼ੀਆਂ ਨਾਲ ਰੋਟੀ ਖਾਂਦੀ ਆ? ਕਿਸੇ ਟਾਈਮ ਇੱਕ ਸਬਜ਼ੀ ਨਾਲ ਤਿੰਨ ਡੰਗ ਵੀ ਕੱਢਣੇ ਪੈਂਦੇ ਆ, ਏਡੀ ਗੱਲ ਨੀ ਗੀ ਹੈਗੀ।
ਨਹੀਂ ਕੱਢਣੇ ਪੈਂਦੇ ਆ ਕਿ ਟੱਬਰਦਾਰੀ 'ਚ।
ਪਰ ਇੱਥੇ ਆਣ ਕੇ ਤੇ ਰੋਹਬ ਐ ਝਾੜਦੀ ਆ ਇੱਥੇ, ਤੇ ਇਹ ਡਰਦੀ ਫਿਰਦੀ ਆ ਫਿਰ।
ਜੀਵਨ ਨਹੀਂ ਨਾ ਚੰਗੀ, ਇਹੋ ਜਿਹੀ ਨੂੰ ਫੜ ਕੇ ਗੁੱਤੋਂ ਵਾਲ ਦਿੱਤਾ ਇਹ ਤੇ ਪਤਾ ਲੱਗ ਜੇ ਵੀ ਕੀ ਬਣ ਡਿਆ।
ਗੁੱਤੋਂ ਵੱਲ ਦੇਣਾ ਵੀ ਸੌਖਾ ਵਾ, ਮੁੜ ਕੇ ਆਪਣੇ ਘਰ ਕਪੱਤ ਪੈਂਦਾ ਵਾ। ਉਹਨੇ ਤੇ ਇਹ ਕੰਮ ਕਰਕੇ ਚੱਲ ਜਾਣਾ ਤੇ ਮੁੜ ਕੇ ਰੋਟੀ ਨਹੀਂ ਖਾਣੀ, ਕੀ ਕਰੂਗੀ ਤਾਂ ਆਪਣੇ ਘਰ ਕਪੱਤ ਪਾ ਕੇ।
ਤੇ ਰਮਨ ਕਿੰਨੇ ਕੁ ਦਿਨ ਏਦਾਂ ਕਲੇਸ਼ ਤੋਂ ਡਰਦੇ ਰਹਿਣਾ?
ਚੱਲ ਹੈ ਤੇ ਇਦਾਂ ਹੀ ਆ, ਹੁਣ ਚਲ ਗਈ ਆ, ਹੁਣ ਕੀ ਪਤਾ ਮਹੀਨਾ ਰਵੇ ਹੀ ਉੱਥੇ।
ਤੇ ਮਹੀਨੇ ਬਾਅਦ ਫੇਰ ਆ ਜੂਗੀ, ਉਹਨੇ ਕਿਹੜਾ ਕੋਈ ਟਿਕਟ ਲੈਣੀ ਕਿਤੋਂ।
ਤੇ ਕੋਈ ਨਹੀਂ, ਨਿਆਣੇ ਉਹਦੇ ਵੀ ਸਿਆਣੇ ਹੋਣ ਡਏ ਆ, ਆਪੇ ਮੱਤ ਦੇਣਗੇ ਹੀ ਵੀ ਅਕਲ ਕਰ, ਹੁਣ ਸਿਆਣੀ ਬਿਆਣੀ ਹੋਈ ਆ ਕਿ ਤੇਰੀ ਸਾਰੀ ਉਮਰ ਏਦਾਂ ਹੀ ਲੰਘਣੀ ਆ।
ਉਹ ਬਹੁਤ ਜਿਹੜੀਆਂ ਆਦਤਾਂ ਪੈ ਜਾਂਦੀਆਂ ਨਾ, ਉਹ ਨਹੀਂ ਹਟਦੀਆਂ ਹੁੰਦੀਆਂ, ਤੈਨੂੰ ਪਤਾ ਹੋਣਾ ਚਾਹੀਦਾ ਇਸ ਗੱਲ ਦਾ।
ਹਾਂ ਤੇ ਗੱਲ ਦਾ ਮੈਨੂੰ ਪਤਾ ਹੋਣਾ ਚਾਹੀਦਾ। ਤੇ ਸਿਆਣੇ ਆਂਦੇ ਹੁੰਦੇ ਆ ਨਾ, ਜਿਹਨੂੰ ਕੋਈ ਨਾ ਸਾਧੇ ਨੂੰ ਔਲਾਦ ਸਾਧੇ, ਔਲਾਦ ਆਪੇ ਸਾਧ ਲੈਂਦੀ ਹੁੰਦੀ ਆ। ਵੇਖਿਓ ਇਹਨੇ ਕੰਨ 'ਚ ਪਾਈ ਨਹੀਂ ਦੁਖਣਾ ਮੁੜ ਕੇ।
ਅਜੇ ਤੱਕ ਤੇ ਉਹਦੇ ਕੋਲ ਨਿਆਣੇ ਡਰਦੇ ਫਿਰਦੇ ਆ ਤੇ ਤੂੰ ਕਿ
ਅਜੇ ਨਿੱਕੇ ਆ, ਡਰਦੇ ਤਾਂ ਵਾ, ਥੋੜੇ ਜਿਹੇ ਵੱਡੇ ਹੋ ਲੈਣ ਦੋ।
ਰਮਨ ਤੂੰ ਵੇਖਿਆ ਨਹੀਂ, ਉਹਨੇ ਤੇ ਆਪਣਾ ਬੰਦਾ ਗਲੇਲ ਵਾਂਗੂ ਸਿੱਧਾ ਕਰਕੇ ਰੱਖਿਆ, ਡਰਦਾ ਫਿਰਦਾ ਉਹ।
ਉਹ ਨਹੀਂ ਨਹੀਂ, ਇੱਥੇ ਮੈਨੂੰ ਆਂਦੀ ਵੀ ਦੱਸਦੇ ਰਹਿਣਾ ਵਾ, ਜਦੋਂ ਲੈਣ ਆ ਗਿਆ ਨਾ ਫਿਰ ਚੁੱਪ ਕਰਕੇ ਨਾਲ ਤੁਰ ਗਈ ਆ। ਜੇ ਉਹਦਾ ਡਰ ਨਾ ਨਾ ਹੁੰਦਾ, ਇਹਨੇ ਆਕੜ ਜਾਣਾ ਸੀ ਵੀ ਮੈਂ ਨਹੀਂ ਜਾਣਾ, ਜਾਂ ਇਕੱਲਾ ਚੱਲ ਜਾ।
ਉਹ ਰਮਨ ਡਰ ਡੁਰ ਨਹੀਂ ਆ, ਉਹਨੇ ਸੋਚਿਆ ਵੀ ਜੇ ਹੁਣ ਨਾ ਗਈ ਤੇ ਮੈਨੂੰ ਤਾਂ ਮੁੜ ਕੇ ਕਿਸੇ ਨੇ ਲੈਣ ਨਹੀਂ ਆਉਣਾ, ਤਾਂ ਗਈ ਆ।
ਚੱਲ ਜਿੱਦਾਂ ਵੀ ਹੈ ਵਾ, ਚੱਲ ਤਾਂ ਗਈ ਆ ਨਾ, ਫੇਰ ਆ ਜਾਣਾ। ਵੇਖੀ 15-20 ਦਿਨ ਹੀ ਉੱਥੇ ਕੱਢਣੇ ਉਹਨੇ।
ਉਹ ਇਹੋ ਜਿਹੀਆਂ ਨਣਾਨਾਂ ਜਿਹੜੀਆਂ ਨਾ, ਇਹ ਤਾਂ ਪਵਾੜੇ ਪਾਉਣੀਆਂ ਹੁੰਦੀਆਂ ਵਾ।
ਗੱਲ ਪਤਾ ਕੀ ਆ, ਜਦੋਂ ਮਾਂ ਸੀ ਨਾ ਜੀਂਦੀ, ਉਦੋਂ ਵੀ ਇੱਥੇ ਚਾਤਰਗਿਰੀਆਂ ਕਰਦੀ ਰਹੀ ਨਾ,
ਆਹ ਤੇ ਉਹ ਕੰਮ ਛੱਡਣ ਨਹੀਂ ਨਾ ਡਈ ਉਹ।
ਉਹ ਕੰਮ ਛੱਡਣ ਨਹੀਂ ਡਈ, ਹੁਣ ਉਹ ਕੰਮ ਲੱਭਦੀ ਆ। ਪਰ ਇਹ ਨਾ ਟਾਈਮ ਟਾਈਮ ਨਾਲ ਸਾਰੇ ਕੰਮ ਚੰਗੇ ਲੱਗਦੇ ਆ। ਹੁਣ ਭਰਜਾਈ ਆਈ ਆ, ਜਿਹੜੀ ਪ੍ਰਧਾਨਗੀ ਕਰਨੀ ਤੂੰ ਆਪਣੇ ਘਰ ਜਾ ਕੇ ਕਰ, ਇੱਥੇ ਉਹਨੂੰ ਕਰ ਲੈਂਦੇ।
ਅਜੇ ਤੇ ਚੱਲ ਜੀਵਨ ਹੀ ਚੁੱਪ ਕੀਤੀ ਆ, ਅਕਸਰ ਉਹਨੇ ਬੋਲਣਾ ਹੀ ਆ ਹਾਰ ਕੇ।
ਆਹੋ, ਜਿੱਦਣ ਬਾਹੋਂ ਫੜ ਕੇ ਬਾਹਰ ਕੱਢੂਗੀ ਆਪੇ ਲੱਗ ਜੂ ਪਤਾ, ਫਿਰ ਕੱਢਣਾ ਹੀ ਆ ਇੱਕ ਦਿਨ।
ਆਹੋ, ਕਿੰਨੇ ਕੁ ਦਿਨ ਚੁੱਪ ਕੀਤੇ ਰਹਿਣਾ, ਨਿਆਣੇ ਉਹਦੇ ਸਿਆਣੇ ਹੋਏ ਆ।
ਆਹੋ, ਪਤਾ ਨਹੀਂ ਆਪਣੀਆਂ ਆਦਤਾਂ ਜਿਹੜੀਆਂ ਬਦਲਦੀ ਨੀ ਗੀ ਤੇ ਘਰ ਨੂੰ ਘਰ ਸਮਝਦੀ ਨੀ ਗੀ। ਘਰੋਂ ਤੇ ਇੱਕ ਦਿਨ ਨਿਕਲ ਜੀਏ ਨਾ, ਕੰਮ ਨੀ ਨਾਲ ਰਲਦਾ, ਤੇ ਜਿਹੜੀ ਆਣ ਕੇ ਇੱਥੇ 10-10 ਦਿਨ ਬੈਠੀ ਰਹਿੰਦੀ ਆ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਕਿੱਦਾਂ ਸਾਰਦੀ ਹੋਊਗੀ ਆਪਣਾ।
ਨਹੀਂ, ਜੇ ਜੀਵਨ ਚੰਗੀ ਹੋਏ ਤੇ ਉਹਦੀ ਸੱਸ ਨੂੰ ਕਰੇ ਫੋਨ।
ਆਹੋ, ਉਹਨੂੰ ਪਤਾ ਲੱਗ ਜੇ ਤੇ ਇਹਦੇ ਵਾਲਾਂ ਨੂੰ ਹੱਥ ਪਾਵੇ ਵੀ ਗਾਂਹ ਆ ਤੂੰ ਜਰੀ।
ਸੱਸ ਨੇ ਥੋੜਾ ਇਹ ਗੱਲ ਦੱਸਣੀ ਆ ਵੀ ਮੈਨੂੰ ਜੀਵਨ ਨੇ ਫੋਨ ਕੀਤਾ ਸੀ।
ਗੱਲ ਦਾ ਪਤਾ ਲੱਗ ਹੀ ਜਾਂਦਾ ਹੁੰਦਾ ਵਾ, ਇਹ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ ਹੁੰਦੀਆਂ।
ਉਹ ਤਾਂ ਡਰਦੀ ਨਹੀਂ ਫੋਨ ਕਰਦੀ। ਇਹਨਾਂ ਦੇ ਘਰਾਂ ਦੇ ਤਾਂ ਕੰਮ ਇਦਾਂ ਹੀ ਰਹਿਣੇ ਆ। ਜਾਣ ਦੋ ਹੁਣ ਗੱਲਾਂ, ਮੈਂ ਸਬਜ਼ੀ ਰੱਖੀ ਆ, ਇਹ ਨਾ ਹੋਵੇ ਮੈਂ ਤੁਹਾਡੇ ਨਾਲ ਗੱਲੀਂ ਪਈ ਆ ਤੇ ਮੇਰੀ ਸਬਜ਼ੀ ਸਾਰੀ ਸੜ ਜੇ।
ਆਪ ਹੀ ਤੂੰ ਗੱਲ ਛੇੜ ਲਈ ਆ ਤੇ ਹੁਣ ਆਪ ਹੀ ਦੂਜੇ ਪਾਸੇ ਹੋ ਗਈ ਆ।
ਗੱਲ ਨਾ ਮੇਰੇ ਧਿਆਨ 'ਚ ਆ ਗਈ ਤੇ ਮੈਂ ਕਿਹਾ ਚੱਲ ਦੱਸ ਆਵਾਂ ਤੁਹਾਨੂੰ ਮੈਂ।
ਚੱਲ ਮੈਂ ਵੀ ਵੇਖਾਂ ਕੋਈ ਬਾਹਰ ਦਾ ਕੰਮ।
ਰਮਨ ਭੈਣ,
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਕੀ ਹਾਲ ਜੀ?
ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਬਸ ਆਪਣਾ ਵੀ ਕੀ ਦੱਸਾਂ, ਮਸਾਂ ਹੀ ਬਲਾ ਅੱਜ ਗਈ ਆ ਤੇ ਮੈਂ ਸੋਚਿਆ ਵੀ ਚੱਲ ਮੈਂ ਵੀ ਜਾ ਕੇ ਕਿਤੇ ਫਿਰ ਤੁਰ ਆਵਾਂ। ਮੈਨੂੰ ਤਾਂ ਫਾਹੇ ਦਿੱਤਾ ਸੀ ਉਹਨੇ।
ਮੈਂ ਨਾ ਫੁਲਕੇ ਡਈ ਹਾਂ ਲਾਉਣ ਤੇ ਮੈਂ ਲੰਘਦੀ ਵੇਖੀ ਸੀ।
ਅੱਛਾ। ਅੱਛਾ, ਵੇਖ ਲਈ ਲੰਘਦੀ?
ਆਹੋ, ਤੇ ਮੈਂ ਅੱਗੇ ਕਹਿਣ ਡਈ ਵੀ ਚਲ ਗਈ ਆ ਲੱਗਦਾ।
ਹੂੰ।
ਹਾਏ ਹਾਏ, ਪਤਾ ਨਹੀਂ ਉਹ ਤੇ ਕੀ ਖਾਂਦੀ ਆ, ਉਹ ਤੇ ਹਟਦੀ ਨਹੀਂ। ਭੈਣ ਜੀ, ਇੱਥੇ ਤੇ ਆਣ ਕੇ ਘਰ ਘਰ ਫਿਰਦੀ ਆ, ਉੱਥੇ ਇਹਦਾ ਕਿੱਦਾਂ ਗੁਜ਼ਾਰਾ ਹੁੰਦਾ ਵਾ?
ਉੱਥੇ ਵੀ ਇਦਾਂ ਹੀ ਕਰਦੀ ਆ। ਸੱਸ ਇਹਦੀ ਬਥੇਰੀ ਤੰਗ ਆ, ਪਰ ਡਰਦੀ ਵਿਚਾਰੀ ਦੱਸਦੀ ਨਹੀਂ ਕਿਸੇ ਨੂੰ। ਉਹ ਆਂਦੀ ਆ ਵੀ ਸਾਡੇ ਘਰ ਦਾ ਟਾਈਮ ਲੰਘੀ ਜਾਵੇ ਧੀਏ, ਮੇਰੇ ਨਾਲ ਮਾੜੀ ਮੋਟੀ ਗੱਲ ਉਹ ਕਰ ਲੈਂਦੀ ਆ, ਪਰ ਮੈਂ ਥੋੜੀ ਦੱਸ ਸਕਦੀ ਕਿਸੇ ਨੂੰ।
ਹਾਂ,
ਉਹੋ ਜਿਹਾ ਭਰਾ ਵਾ ਇਹਦਾ ਬਲਾਜ ਹੀ, ਉਹ ਵੀ ਮੇਰੇ ਗਲ ਪੈ ਜਾਂਦਾ ਵਾ।
ਤਾਂ ਹੀ ਤੇ ਉਹ ਨਾ ਮਗਰ ਧਿਆਨ ਨਹੀਂ ਕਰਦੀ ਵੀ ਗਈ ਆ ਤਾਂ ਗਈ ਰਹਿਣ ਦੇ, ਚਾਰ ਦਿਨ ਰਹਿ ਆਊਗੀ, ਸੁੱਖ ਦਾ ਸਾਹ ਲਵਾਂਗੇ।
ਹੋਰ ਸਹੀ ਗੱਲ ਆ।
ਪਰ ਨਿਆਣੇ ਵੀ ਚੰਗੇ ਆ ਜਿਹੜੇ ਮਾਂ ਨੂੰ ਚੇਤੇ ਹੀ ਨਹੀਂ ਕਰਦੇ।
ਵਾਕਿਆ ਹੀ ਸਹੀ। ਤੇ ਨਿਆਣਿਆਂ ਨਾਲ ਵੀ ਇਦਾਂ ਹੀ ਕਰਦੀ ਹੋਊਗੀ। ਹੁਣ ਦਾਦਾ ਦਾਦੀ ਪਿਆਰ ਕਰਦੇ ਆ ਤੇ ਦਾਦਾ ਦਾਦੀ ਨਾਲ ਲੱਗੇ ਰਹਿੰਦੇ ਆ।
ਹਾਂ,
ਇਹ ਬਲਾ ਨਾ ਚੱਜ ਨਾਲ ਰੋਟੀ ਪਾਣੀ ਦਿੰਦੀ ਹੋਊਗੀ ਉਹਨਾਂ ਨੂੰ।
ਪਰ ਨਾ ਜਦੋਂ ਇਹ ਕੁਆਰੀ ਸੀ ਨਾ, ਉਦੋਂ ਵੀ ਇਹਦੇ ਇਹੋ ਹਾਲ ਹੁੰਦੇ ਸੀ, ਪਰ ਹੁਣ ਇਹਨੂੰ ਸਮੇਂ ਦੇ ਹਿਸਾਬ ਨਾਲ ਬਦਲਣਾ ਚਾਹੀਦਾ ਵਾ।
ਹੂੰ। ਨਾ ਨਾ, ਬਦਲਣਾ ਨਹੀਂ, ਉਹ ਤੇ ਸਾਡੇ 'ਚ ਫੁੱਟ ਇੰਨੀ ਪਾ ਦਿੰਦੀ ਆਣ ਕੇ, ਸਾਡਾ ਤੇ 24 ਘੰਟੇ ਕਪੱਤ 'ਚ ਲੰਘਦਾ ਮੁੜ ਕੇ। ਮੈਂ ਤੇ
ਨਹੀਂ ਤੇ ਤੁਹਾਡੇ 'ਚ ਕਿਉਂ ਪਾਉਂਦੀ ਆ? ਦੱਸ, ਭਰਾ ਨੂੰ ਨਹੀਂ ਪਤਾ ਲੱਗਦਾ ਵੀ ਮੇਰੀ ਭੈਣ ਤੇ ਸ਼ੁਰੂ ਤੋਂ ਇਦਾਂ ਦੀ ਆ ਤੇ ਮੈਂ ਆਪਣੇ ਘਰ ਕਿਉਂ ਕਪੱਤ ਪਾਵਾਂ?
ਹਾਏ ਹਾਏ। ਨਾ ਨਾ, ਅਗਲਾ ਪਤਾ ਕੀ ਆਂਦਾ ਵਾ?
ਹੈਂ?
ਆਂਦਾ ਮੈਂ ਤੇ ਲਾਡਾਂ ਨਾਲ ਪਾਲੀ ਆ, ਮੇਰੀ ਕੱਲੀ ਕੱਲੀ ਭੈਣ ਵਾ, ਤੇ ਮੇਰੀ ਮਾਂ ਮੈਨੂੰ ਜਾਣ ਲੱਗੀ ਕਹਿ ਗਈ ਸੀਗੀ ਕਿ ਆਪਣੀ ਭੈਣ ਦਾ ਧਿਆਨ ਰੱਖੀ ਤੇ ਇਹਦੀ ਗੱਲ ਨਾ ਮੋੜੀ, ਤੇ ਮੇਰੀ ਭੈਣ ਨੇ ਜੇ ਕੁਛ ਕਿਹਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਅੱਛਾ। ਨਹੀਂ ਫਿਰ ਗੱਲ ਇਹ ਕਹਿਣਾ ਵੀ ਵਿਆਹੀ ਕਿਉਂ ਸੀ, ਵਿਆਹੁਣੀ ਨਹੀਂ ਸੀ, ਲਾਡਾਂ ਨਾਲ ਪਾਲੀ ਤੇ ਘਰੇ ਰੱਖ ਲੈਣੀ ਸੀ ਫਿਰ।
ਆ ਸਹੀ ਗੱਲ ਆ। ਇੱਥੋਂ ਤੱਕ ਮੇਰੇ ਪੇਕਿਆਂ ਤੱਕ ਦੇ ਮਿਹਣੇ ਮਾਰਦੀ ਆਣ ਕੇ। ਮੈਨੂੰ ਤੇ ਇੰਨਾ ਇਹਨੇ ਤੰਗ ਕੀਤਾ ਵਾ, ਮੈਂ ਦੱਸ ਹੀ ਨਹੀਂ ਸਕਦੀ। ਰੋ ਰੋ ਕੇ ਟਾਈਮ ਕੱਢਦੀ ਜਦੋਂ ਆ ਜਾਂਦੀ ਆ।
ਹਾਏ ਹਾਏ, ਇੱਥੇ ਵੀ ਆਈ ਸੀ।
ਹਾਂ। ਅੱਛਾ, ਤੁਹਾਡੇ ਘਰ ਵੀ ਆ ਗਈ ਸੀ?
ਆ ਗਈ ਸੀ, ਚਾਹ ਪਾਣੀ ਪਿਆ ਲਿਆ ਮੈਂ, ਵਾਹਵਾ ਚਿਰ ਬੈਠੀ ਰਹੀ।
ਅੱਛਾ।
ਵੀਰ ਕਿੱਥੇ ਆ?
ਅੱਛਾ।
ਮੈਂ ਕਿਹਾ ਉਹ ਤੇ ਘਰ ਹੈ ਨੀ ਗੇ, ਬੰਬੀ ਤੇ ਗਏ ਆ।
ਹਾਂ। ਠੀਕ, ਠੀਕ ਵਾ।
ਤੇ ਫਿਰ ਡੀਕ ਡਾ ਕੇ ਚਲ ਗਈ ਤੇ ਇਹਨਾਂ ਨੂੰ ਕੋਈ ਮਿਲ ਪਿਆ।
ਅੱਛਾ।
ਇਹ ਗੱਲੀਂ ਪੈ ਗਏ ਹੋਣੇ ਆ, ਇਹ ਥੋੜੇ ਜਿਹੇ ਲੇਟ ਹੋ ਗਏ।
ਹੂੰ। ਚੱਲ ਤਾਂ ਵੀ ਚੰਗਾ ਹੋ ਗਿਆ, ਜੇ ਕਿਤੇ ਆ ਜਾਂਦੇ ਨਾ ਭਾਜੀ, ਇਹਨੇ ਭਾਜੀ ਦੇ ਵੀ ਕੰਨ ਭਰ ਜਾਣੇ ਸੀਗੇ।
ਹਾਂ, ਪਰ ਨਹੀਂ ਇਹਨੇ, ਮੈਂ ਤੇ ਵੇਂਹਦੀ ਰਹਿੰਦੀ ਆ, ਕਦੀ ਇੱਧਰ ਨੂੰ ਚਲ ਜਾਂਦੀ ਆ, ਕਦੀ ਇੱਧਰ ਨੂੰ ਚਲ ਜਾਂਦੀ ਆ, ਹਨਾ।
ਆ ਬੜੀ ਬਲਾ ਵਾ। ਹੂੰ। ਅੱਛਾ। ਹੈ ਨਹੀਂ ਹਟਦੀ। ਇਹ ਤੇ ਨਾ ਦਲਜੀਤ ਘਰ ਵੀ ਚਲ ਗਈ ਤੇ ਉਹ ਆਂਦੀ ਮੇਰੀ ਸੱਸ ਨੂੰ ਚੰਗਾ ਚੁੱਕ ਕੇ ਆਈ, ਆਂਦੀ ਸਾਡੇ ਘਰ ਤੇ ਚੰਗਾ ਇਹਨੇ ਪਵਾੜਾ ਪਾਇਆ। ਫੇਰ ਮੈਂ ਨਾ ਹਾਰ ਕੇ ਇਹਦੇ ਘਰ ਵਾਲੇ ਨੂੰ ਫੋਨ ਕੀਤਾ ਚੋਰੀ, ਤੇ ਮੈਂ ਸੱਦਿਆ ਉਹਨੂੰ, ਮੈਂ ਕਿਹਾ ਹੱਥ ਜੜਾ ਲਾ ਵੀਰ ਬਣ ਕੇ, ਮੈਂ ਕਿਹਾ ਲੈ ਜਾ ਇਹਨੂੰ ਆਣ ਕੇ, ਇਹਨੇ ਤੇ ਮੈਂ ਸਾਡਾ ਆਂਢ ਗੁਆਂਢ ਵੀ ਨੀ ਛੱਡਿਆ ਤੇ ਲੋਕੀ ਮੈਂ ਕਿਹਾ ਪਰੇਸ਼ਾਨ ਹੋਏ।
ਲੈ। ਅੱਛਾ। ਤੇ ਜੇ ਉਹਨੂੰ ਪਤਾ ਲੱਗ ਗਿਆ ਤੇ ਤੇਰੇ ਦੁਆਲੇ ਹੋਊਗੀ, ਉਹਨੂੰ ਕਹਿਣਾ ਵੀ ਦੱਸੀ ਨਾ ਹੁਣ ਤੂੰ।
ਹਾਂ। ਉਹ ਨਹੀਂ ਨਹੀਂ ਨਹੀਂ, ਉਹਨੇ ਨੀਗਾ ਦੱਸਣਾ, ਭਲਾ ਮਾਨਸ ਆ ਵਿਚਾਰਾ।
ਅੱਛਾ।
ਆਂਦਾ ਸੀ ਵੀ ਕੋਈ ਗੱਲ ਨਹੀਂ ਮੈਂ ਆਉਣਾ ਵਾ। ਉਹ ਤੇ ਆਂਦਾ ਮੈਂ ਪੁੱਛੂੰਗਾ ਇਹਨੂੰ, ਤੇ ਮੈਂ ਕਿਹਾ ਪੁੱਛੀ ਨਾ, ਚੁੱਪ ਕਰਕੇ ਲੈ ਜਾ ਇਹਨੂੰ ਇੱਥੋਂ। ਤੇ ਮੁੜ ਕੇ ਮੈਂ ਕਿਹਾ ਜਦੋਂ ਆਉਣ ਲੱਗਦੀ ਹੁੰਦੀ ਆ ਨਾ, ਤੂੰ ਆਪ ਨਾਲ ਆਇਆ ਕਰ ਤੇ ਕੱਲੀ ਨੂੰ ਨਾ ਘਲਾਇਆ ਕਰ।
ਲੈ ਦੱਸ। ਆਪੇ ਸਵੇਰੇ ਆਇਆ ਤੇ ਸ਼ਾਮਾਂ ਨੂੰ ਇਹਨੂੰ ਨਾਲ ਹੀ ਲੈ ਗਿਆ, ਇੱਥੇ ਰਹਿ ਕੇ ਇਹਨੇ ਕੀ ਕਰਨਾ ਵਾ?
ਹੋਰ ਸਹੀ ਗੱਲ। ਇੰਨੇ ਨੇ ਪਵਾੜੇ ਪਾ ਕੇ ਗਈ ਆ ਵੀ ਗੱਲ ਹੀ ਨਹੀਂ ਕਰਨ ਵਾਲੀ। ਚੱਲ ਮੇਰੇ ਤੇ ਪਾਉਣੇ ਪਾਉਣੇ ਆ, ਆਂਢ ਗੁਆਂਢ ਦੇ ਪਵਾ ਜਾਂਦੀ ਆ।
ਆ
ਹੱਦ ਹੀ ਹੋ ਗਈ ਵੇਖ ਲਓ।
ਆਦਤਾਂ ਪਈਆਂ ਈ ਪਿਛਲੀਆਂ, ਉਹ ਬਾਜ਼ ਨਹੀਂ ਆਉਂਦੀ ਹੁਣ।
ਚੌਧਰਗਿਰੀ ਕਰਨ ਦੀ ਆਦਤ ਪਈ ਆ ਨਾ।
ਪਰ ਨਹੀਂ ਨਾ, ਸਮੇਂ ਦੇ ਹਿਸਾਬ ਨਾਲ ਬਦਲਣਾ ਚਾਹੀਦਾ ਵਾ।
ਤੇ ਜੇ ਕੋਈ ਬੇਇੱਜ਼ਤੀ ਕਰੂਗਾ, ਕਿਤੇ ਗਵਾਂਢ ਗਈ ਹੋਵੇ, ਬੇਇੱਜ਼ਤੀ ਕਰਕੇ ਘਰ ਨੂੰ ਘੱਲ ਦੇ, ਤੇ ਕੀ ਪੱਲੇ ਰਹਿ ਜੂ ਇਹਦੇ?
ਹੁਣ ਦਲਜੀਤ ਦੀ ਸੱਸ ਨੂੰ ਚੁੱਕਿਆ।
ਆਹੋ।
ਜੇ ਉਹ ਚਾਰ ਗੱਲਾਂ ਕਰ ਦਿੰਦੀ ਇਹਦੇ ਮੂੰਹ ਤੇ, ਤੇ ਇਹਦੇ ਪੱਲੇ ਕੀ ਰਹਿੰਦਾ?
ਉਹ ਵੀ ਵਿਚਾਰੀ ਚੰਗੀ ਆ ਨਾ, ਭੋਲੀ ਜਿਹੀ।
ਆਹੋ।
ਤਾਂ ਨੀ ਕੁਛ ਬੋਲੀ, ਚੁੱਪ ਕਰਕੇ ਚੋਰੀ ਇੱਥੋਂ ਆਈ। ਆਂਦੀ ਮੈਂ ਵੇਖੀ ਜਾਂਦੀ, ਫਿਰ ਤੁਹਾਡੇ ਘਰ ਆਈ ਹੋਣੀ ਉਦੋਂ।
ਹਾਂ, ਸਾਡੇ ਘਰ ਆਈ ਹੋਣੀ ਤੇ ਮਗਰੋਂ ਆਈ ਹੋਣੀ।
ਮਗਰੋਂ ਆ ਗਈ ਵਿਚਾਰੀ ਤੇ ਆਂਦੀ ਵੀ ਇਹਨੇ ਤੇ ਸਾਡੇ ਘਰ 'ਚ ਪਵਾੜਾ ਬੜਾ ਵੱਡਾ ਪਾਤਾ ਵਾ ਤੇ ਤੁਸੀਂ ਇਹਨੂੰ ਸਾਡੇ ਘਰ ਨਾ ਆਉਣ ਦਿਓ ਮੁੜ ਕੇ। ਤੇ ਮੈਂ ਫਿਰ ਹਾਰ ਕੇ ਫੋਨ ਕੀਤਾ, ਮੈਂ ਕਿਹਾ ਵੀਰ ਬਣ ਕੇ ਲੈ ਜਾ ਇਹਨੂੰ, ਇਹਨੇ ਤੇ ਮੈਂ ਸਾਡਾ ਆਂਢ ਗੁਆਂਢ ਨੀ ਛੱਡਿਆ।
ਓਦਾਂ ਮੈਨੂੰ ਤਾਂ ਆਂਦੀ ਵੀ 10 ਦਿਨ ਰਹਿਣਾ ਵਾ।
ਅੱਛਾ।
ਤੇ ਜਦੋਂ ਮੈਂ ਲੰਘਦੀ ਵੇਖੀ ਤੇ ਮੈਂ ਆਪ ਹੈਰਾਨ ਜਿਹੀ ਹੋ ਗਈ, ਮੈਂ ਕਿਹਾ ਇਹ ਤੇ ਮੈਨੂੰ ਕਹਿੰਦੀ ਸੀ ਰਹਿਣਾ ਵਾ।
ਨਹੀਂ।
ਇਹ ਜਾਣ ਡਈ ਪਿੰਡ ਨੂੰ ਹੁਣ।
ਬਥੇਰੇ ਗਾੜੀ ਬਹਾਨੇ ਮਾਰਦੀ ਸੀ ਉਹਦੇ, ਮੈਂ ਦਵਾਈ ਖਾਣ ਡਈ ਆ, ਮੈਂ ਠੀਕ ਨੀ ਗੀ, ਪਰ ਉਹਨੇ ਨੀ ਪੇਸ਼ ਜਾਣ ਦਿੱਤੀ।
ਨਹੀਂ, ਕੀ ਗੋਲੀ ਵੱਜੀ ਇਹਨੂੰ?
ਆਹ, ਜਾਣ ਕੇ, ਜਾਣ ਕੇ।
ਠੀਕ ਨੀ। ਘਰ ਘਰ ਫਿਰਨ ਨੂੰ ਤੂੰ ਚੰਗੀ ਭਲੀ ਆ।
ਦਵਾਈ ਸਵਾਹ ਦੀ।
ਗੱਲ ਤੇ ਇਹ ਆ ਵੀ ਰੋਟੀ ਪਾਣੀ ਪੱਕਾ ਮਿਲਦਾ ਸੀ ਬੈਠੀ ਨੂੰ, ਠੀਕ ਤੇ ਤਾਂ ਨਹੀਂ, ਉੱਥੇ ਜਾ ਕੇ ਹੱਥ ਹਿਲਾਉਣਾ ਪੈਣਾ ਵਾ ਹੁਣ।
ਕਹਿੰਦੀ ਦੋਵਾਂ ਸਬਜ਼ੀਆਂ ਤੋਂ ਘੱਟ ਨਹੀਂ ਮੈਂ ਖਾਂਦੀ। ਅੱਛਾ। ਮੈਨੂੰ ਤਾਂ ਮਰਦੀ ਨੂੰ ਦੋ ਦੋ ਸਬਜ਼ੀਆਂ ਬਣਾਉਣੀਆਂ ਪੈਂਦੀਆਂ ਸੀ, ਤੇ ਜੇ ਮੈਂ ਨਹੀਂ ਨਾ ਬਣਾਉਂਦੀ ਤੇ ਭਰਾ ਕੋਲ ਆਉਂਦੀ ਸ਼ਿਕਾਇਤ, ਤੇ ਭਰਾ ਤੇ ਆਉਂਦਾ ਸੀ ਭਿੜਨ ਕਰਨਾ ਮਿੰਟ ਵਿੱਚ।
ਨਹੀਂ, ਆਹ ਜਿਹੜੇ ਦਿਨ ਚੱਲਣ ਡਏ ਆ, ਇਹਨਾਂ ਦਿਨਾਂ ਵਿੱਚ ਤੇ ਇੱਕ ਸਬਜ਼ੀ ਨਹੀਂ ਮਿਲਦੀ, ਤੇ ਦੋ ਕਿੱਥੋਂ ਬਣਾਉਣੀਆਂ ਵਾ?
ਪਰ ਇਹ ਨਹੀਂ ਹਟਦੀ ਬਲਾ। ਆਹ, ਚੰਗਾ ਹੋਇਆ ਚਲ ਗਈ ਆ। ਮੈਂ ਤਾਂ ਆਖਿਆ ਚੱਲ ਮੈਂ ਆਪਣਾ ਦੁੱਖ ਸੁੱਖ ਮਾੜਾ ਮੋਟਾ ਕਰਕੇ
ਤੁਸੀਂ ਆਵਾਂ। ਬਹੋ ਤੇ ਮੈਂ ਕੱਪ ਇੱਕ ਚਾਹ ਦਾ ਬਣਾਵਾਂ।
ਮੈਂ ਚਾਹ ਨਹੀਂ ਪੀਣੀ।
ਕਿਉਂ?
ਪਤਾ ਕੀ ਗੱਲ ਵਾ, ਇਹ ਭਰਾ ਦੇ ਮਗਰੋਂ ਮਗਰੋਂ ਚਲ ਗਈ ਆ ਤੇ ਅਜੇ ਭਰਾ ਨੇ ਆਣ ਕੇ ਮੇਰੇ ਦੁਆਲੇ ਹੋਣਾ ਵਾ ਵੀ ਕਿਤੇ ਤੂੰ ਤੇ ਨਹੀਂ ਇਹਦੇ ਘਰ ਵਾਲੇ ਨੂੰ ਫੋਨ ਕੀਤਾ, ਤੇ ਮੈਂ ਹੁਣ ਆਉਣ ਤੋਂ ਪਹਿਲਾਂ ਪਹਿਲਾਂ ਚੱਲ ਜਾਂ।
ਹਾਏ ਹਾਏ, ਮੈਂ ਤਾਂ ਕਿਹਾ ਕੱਪ ਚਾਹ ਦਾ ਬਣਾਉਣੀ, ਇੰਨਾ ਕੀ ਡਰ ਪਿਆ
ਮੈਂ ਤਾਂ ਆਪਣਾ ਮਨ ਤੇ ਬੋਝ ਜਿਹਾ ਹੀ ਕੱਢਣ ਆਈ, ਮੈਂ ਚੱਲ ਕੱਢ ਜਾਂਦੀ ਆ ਮੈਂ।
ਚਲੋ ਕੋਈ ਨਹੀਂ।
ਫੇਰ ਆਉਂਗੀ।
ਆਇਓ ਫੇਰ, ਚੰਗਾ।
ਫੇਰ ਤੂੰ ਵੀ।
ਕੋਈ ਨਹੀਂ, ਮੈਂ ਆਉਂਗੀ।
ਆਹ, ਆਉਂਗੀ ਚੰਗਾ ਫਿਰ, ਹੈਂ।
ਚੰਗਾ। ਹੈ ਤੇ ਵਿਚਾਰੀ ਇਹ ਵੀ ਤੰਗ ਵਾ। ਉਹੀ ਗੱਲ ਵਾ, ਢਿੱਡ ਫੁੱਲਣ ਨੂੰ ਦਿਲ ਤੇ ਕਰਦਾ ਹੀ ਆ, ਪਰ ਏਡੀ ਜ਼ਾਲਮ ਨਨਾਣ ਨਹੀਂ ਚਾਹੀਦੀ ਜਿੱਡੀ ਜ਼ਾਲਮ ਇਹ ਆ। ਘਰ ਘਰ ਲੂਰ ਲੂਰ ਫਿਰਦੀ ਆ। ਆਪਣੇ ਘਰ ਤੇ ਪਵਾੜਾ ਪਾਉਣਾ ਹੀ ਪਾਉਣਾ ਵਾ, ਆਂਢ ਗੁਆਂਢ ਵੀ ਪਵਾੜਾ ਪਾ ਜਾਂਦੀ ਆ। ਰੱਬ ਇਹੋ ਜਿਹੀ ਨਨਾਣ ਨਾ ਕਿਸੇ ਨੂੰ ਦੇਵੇ। ਚੱਲ ਚੰਗਾ ਹੋਇਆ, ਉਹ ਪ੍ਰਾਹੁਣਾ ਚੰਗਾ ਵਾ ਜਿਹੜਾ ਆਣ ਕੇ ਤੇ ਲੈ ਗਿਆ, ਨਾ ਖੜਦਾ ਨਾ, ਇਹਦਾ ਸਿਰ ਉਹਨੇ ਪੜਵਾ ਦੇਣਾ ਸੀ।
ਚੱਲ ਸ਼ੁਕਰ ਵਾ ਕਿਤੇ ਗਈ ਆ, ਹੈਂ, ਆਪਣੇ ਘਰੇ ਰਿਹਾ ਕਰੇ। ਚੱਲ ਧੀਆਂ ਦਾ ਜੀ ਕਰਦਾ ਹੀ ਆ ਪੇਕੇ ਆਉਣ ਨੂੰ, ਪਰ ਇਹਦਾ ਮਤਲਬ ਇਹ ਥੋੜੀ ਹੁੰਦਾ ਵਾ ਆਣ ਕੇ ਭਰਜਾਈਆਂ ਦੇ ਨੱਕ 'ਚ ਦਮ ਕਰ ਦੋ ਤੇ ਭਰਜਾਈਆਂ ਨੂੰ ਜੀਣ ਨਹੀਂ ਦਿਓ ਤੇ ਉਹਨਾਂ ਨੂੰ ਕਹੋ ਤੁਸੀਂ ਪਰਾਏ ਘਰੋਂ ਆਈਆਂ ਜੇ। ਐਦਾਂ ਦੀ ਨਨਾਣ ਨਹੀਂ ਕਿਸੇ ਦੀ ਹੋਣੀ ਚਾਹੀਦੀ। ਸ਼ੁਕਰ ਕੀਤਾ ਮੈਂ ਤੇ ਕਿਤੇ।
ਉਹ ਕੀ ਇਕੱਲੇ ਗੱਲਾਂ ਕਰੀ ਜਾਣ ਡੇ ਮੰਮੀ?
ਉਹ ਗੱਲਾਂ ਕਾਹਦੀਆਂ ਕਰਨੀਆਂ ਵਾ ਪੁੱਤ? ਕੁਛ ਵੀ ਨਹੀਂ, ਓਦਾਂ ਹੀ ਬਸ।
ਤੇ ਭੂਆ ਲੱਭਣੇ, ਭੂਆ ਕਿੱਥੇ ਚਲ ਗਏ ਆ?
ਚਲ ਗਈ ਆ ਭੂਆ ਤੇਰੀ।
ਕਿੱਥੇ, ਗੁਆਂਢੀ ਘਰ?
ਨਹੀਂ, ਨਹੀਂ।
ਹਾਂ।
ਤੇਰਾ ਫੁੱਫੜ ਆਇਆ ਸੀਗਾ।
ਹੈਂ?
ਤੇ ਲੈ ਗਿਆ ਆ ਕੇ।
ਫੁੱਫੜ?
ਆਹੋ।
ਫੁੱਫੜ ਕਿਹੜੇ ਵੇਲੇ ਆ ਗਿਆ?
ਬਸ, ਜਦੋਂ ਤੁਸੀਂ ਗਏ ਜੇ ਘਰੋਂ।
ਅੱਛਾ।
ਉਸੇ ਵੇਲੇ ਆ ਗਿਆ, ਆਂਦਾ ਮੈਨੂੰ ਗੁਰਦਾਸਪੁਰ ਕੰਮ ਸੀ ਕੋਈ।
ਅੱਛਾ।
ਤੇ ਆਂਦਾ ਵੀ ਛੇਤੀ ਜਾਣਾ ਵਾ। ਚਾਹ ਦਾ ਘੁੱਟ ਪੀਤਾ ਤੇ ਭੂਆ ਤੇਰੀ ਨੂੰ ਤਿਆਰ ਕਰਕੇ ਲੈ ਗਿਆ ਨਾਲ ਹੀ।
ਐਡੀ ਕਾਹਦੀ ਐਮਰਜੈਂਸੀ ਪੈ ਗਈ ਭੂਆ ਨੂੰ ਖੜਨ ਵਾਲੀ?
ਲੈ ਦੱਸ।
ਸੁੱਖ ਸਾਂਦ ਹੀ ਆ?
ਸੁੱਖ ਸਾਂਦ ਵਾ, ਹੁਣ ਨਿੱਕੇ ਨਿੱਕੇ ਨਿਆਣੇ ਛੱਡ ਕੇ ਆਈ ਆ। ਸ਼ਦਾਈਆ, ਤੂੰ ਆਪ ਸਿਆਣਾ ਵਾ, ਬਜ਼ੁਰਗ ਉਹਦਾ ਮਾਂ ਪਿਓ ਵਾ, ਉਹ ਕਿੱਦਾਂ ਸਾਂਭਣ ਨਿਆਣੇ? ਰੋਟੀ ਪਾਣੀ ਵੀ ਪਕਾਉਣਾ, ਨਿਆਣੇ ਵੀ ਸਾਂਭਣੇ, ਕਿੱਦਾਂ ਕਰਨ ਵਿਚਾਰੇ? ਆ ਭੂਆ ਤੇਰੀ ਤੇ ਕਿਤੇ ਏਡੀ ਖਰਾਬ ਵਾ ਨਾ, ਕਿਤੇ ਗੱਲ ਨਹੀਂ ਕਰਨ ਵਾਲੀ।
ਪਰ ਭੂਆ ਤੇ ਕਹਿਣੀ ਮੈਂ 10 ਦਿਨ ਰਹਿਣਾ, ਉਹਦੇ ਕੱਪੜੇ ਵਾਹ ਭਰ ਕੇ ਬੈਗ ਲਿਆਂਦਾ ਸੀਗਾ।
ਤੇ 5-6 ਦਿਨ ਤਾਂ ਰਹਿ ਗਈ ਆ, 10 ਦਿਨ ਕਿਹੜੇ ਬਾਕੀ ਰਹਿ ਗਏ ਆ?
ਕਿਤੇ ਤੁਸੀਂ ਨਹੀਂ ਫੋਨ ਕੀਤਾ ਫੁੱਫੜ ਨੂੰ?
ਲੈ ਦੱਸ, ਤੂੰ ਵੀ ਸ਼ਦਾਈ ਆ, ਮੈਨੂੰ ਕੀ ਲੋੜ ਆ ਫੋਨ ਕਰਨ ਦੀ, ਹੈਂ? ਨਾਲੇ ਮੇਰੇ ਫੋਨ ਕੀਤੇ ਫੁੱਫੜ ਨੇ ਆ ਜਾਣਾ ਸੀਗਾ? ਨਾ, ਮੈਂ ਨਹੀਂ ਫੋਨ ਫਾਨ ਕੀਤਾ ਕੋਈ ਵੀ। ਐਵੇਂ ਮਾਰਦਾ ਰਹਿਣਾ ਤੂੰ ਵੀ ਆਪਣੇ।
ਗੁਆਂਢੀਆਂ ਨੂੰ ਸੁੱਖ ਸਾਂਦ ਹੀ ਆ ਸਾਰੇ ਪਾਸੇ?
ਸਵਾਹ ਸੁੱਖ ਸਾਂਦ ਆ।
ਹਾਂ।
ਉਹ ਕੱਲ ਵਿਚਾਰੀ ਦਲਜੀਤ ਆਈ ਸੀ, ਉਹ ਤੇਰੀ ਭਾਬੀ।
ਅੱਛਾ।
ਉਹ ਆਈ ਸੀ।
ਹਾਂ।
ਆਂਦੀ ਮੇਰੀ ਸੱਸ ਨਾਲ ਜਾ ਕੇ ਡਹਿ ਪਈ ਚੁਗਲੀਆਂ ਕਰਨ। ਆਂਦੀ ਮੇਰੀ ਤੇ ਉਹ ਸਾਡੇ ਘਰ ਚ ਕਿਤੇ ਇਹਨੇ ਪਵਾ ਕੇ ਆਈ ਏ, ਗੱਲ ਨਹੀਂ ਕਰਨ ਵਾਲੀ। ਉਹ ਰੋਣ ਡਈ ਆਣ ਕੇ। ਤੇ ਫੇਰ ਹੁਣ ਮੈਂ ਤਾਂ ਤਾਂ ਕਰਕੇ ਮੈਂ ਵੀ ਬੜੀ ਤੰਗ ਸੀ, ਮੈਂ ਕਿਹਾ ਹਾਏ ਹਾਏ ਕਿਤੇ ਚੱਲ ਜੇ ਤਾਂ ਵੀ ਆ। ਚੱਲ ਸ਼ੁਕਰ ਹੋਇਆ ਉਹਦਾ ਪ੍ਰਾਹੁਣਾ ਆ ਗਿਆ ਤੇ ਲੈ ਗਿਆ ਉਹਨੂੰ। ਤੇ ਮੁੜ ਕੇ ਹੁਣ ਮੈਂ ਗਈ ਆ ਤੇਰੀ ਚਾਚੀ ਵੱਲ।
ਅੱਛਾ, ਅੱਛਾ।
ਰਮਨ ਵੱਲ।
ਅੱਛਾ।
ਤੇ ਉਹ ਆਂਦੀ ਵੀ ਸਾਡੇ ਘਰ ਵੀ ਆਈ ਸੀ। ਤੇ ਆਂਦੀ ਪਰ ਇਹ ਘਰ ਹੈ ਨਹੀਂ ਸੀਗੇ। ਤੇ ਪੁੱਛਦੀ ਸੀ ਸਾਰੇ ਘਰ ਫਿਰ ਬਿੱਲੀ ਵਾਂਗੂ ਸਾਰੇ ਘਰ ਫਿਰ ਕੇ ਜਾਂਦੀ ਏ।
ਸਾਰੇ ਘਰ ਫਿਰ ਲਏ ਆਲੇ ਦੁਆਲੇ, ਹੈਂ? ਮਾੜੀ ਗੱਲ ਵਾ, ਜੇ ਬੰਦਾ ਆਇਆ ਤੇ ਇੱਕੋ ਥਾਂ ਰਵੇ ਟਿਕ ਕੇ।
ਨਾ, ਨਾ।
ਲੋਕਾਂ ਪਿੰਡ ਸਾਨੂੰ ਗੱਲਾਂ ਨਹੀਂ ਕਰਨੀਆਂ ਵੀ ਇਹਨਾਂ ਦੀ ਭੈਣ ਆਉਂਦੀ ਆ ਤੇ ਕੀ ਗੱਲਾਂ ਕਰਦੀ ਫਿਰਦੀ ਆ।
ਆਏ ਹਾਏ, ਲੋਕੀ ਤੰਗ ਹੋ ਜਾਂਦੇ ਆ। ਮੈਂ ਤਾਂ ਤੰਗ ਹੋਣਾ ਹੀ ਹੋਣਾ ਪੁੱਤ, ਲੋਕੀ ਵੀ ਤੰਗ ਹੋ ਜਾਂਦੇ ਆ।
ਹੈਂ? ਚਲੋ ਜੇ ਕਿਸੇ ਦੇ ਘਰ ਬੰਦਾ ਚਲ ਗਿਆ ਵਾ ਤੇ ਸੁੱਖ ਸਾਂਦ ਨਾਲ ਜਾਵੇ ਅਰਮਾਨ ਨਾਲ, ਹੱਸ ਖੇਡ ਕੇ ਗੱਲਾਂ ਬਾਤਾਂ ਕਰਕੇ ਆ ਜਾਵੇ।
ਹਾਲ ਚਾਲ ਪੁੱਛੇ, ਤੂੰ ਧੀ ਧਿਆਣੀ ਆ।
ਆਹੋ।
ਹਾਲ ਚਾਲ ਪੁੱਛ, ਰਾਜੀ ਬਾਜੀ ਪੁੱਛ, ਹੱਸ ਖੇਡ, ਤੂੰ ਆਪਣੇ ਘਰ ਨੂੰ ਆ।
ਪਰ ਭੂਆ ਦਾ ਦਿਮਾਗ ਜਿਹੜਾ ਨਾ, ਉਹ ਚੱਲਦਾ ਲੜਾਈ ਨੂੰ ਬਸ।
ਸਹੀ ਗੱਲ ਆ।
24 ਘੰਟੇ ਲੜਾਈ, ਲੜਾਈ ਸਿਰਫ।
ਮੈਂ ਤੇ ਆਪ ਇੰਨੀ ਤੰਗ ਸੀ ਨਾ ਪੁੱਤ, ਤੈਨੂੰ ਕੀ ਦੱਸਾਂ ਮੈਂ। ਮੈਂ ਤਾਂ ਸ਼ੁਕਰ ਕੀਤਾ ਕਿਤੇ ਗਈ ਆਪਣੇ ਘਰ ਤੇ।
ਇੰਨਾ ਚੰਗਾ ਤੇ ਫੁੱਫੜ ਦਾ ਰੋਹਬ ਹੈਗਾ ਮਾੜਾ ਮੋਟਾ।
ਫੁੱਫੜ ਵਿਚਾਰੇ ਦਾ ਕਾਹਦਾ ਰੋਹਬ ਆ?
ਨਹੀਂ ਤੇ ਪੈਰ ਨਾ ਲੱਗਣ ਦੇ ਫੁੱਫੜ ਦੇ ਵੀ ਸਾਰੇ ਘਰ ਦੇ।
ਵਾਕਿਆ ਸਹੀ, ਚੰਗਾ ਹੋਇਆ ਇੱਕ ਤੇਰਾ ਪਿਓ ਨਹੀਂ ਘਰ, ਜੇ ਕਿਤੇ ਘਰ ਹੁੰਦਾ ਨਾ, ਇਹਨੇ ਜਾਣ ਨਹੀਂ ਸੀ ਦੇਣੀ।
ਤੇ ਫੁੱਫੜ ਵੀ ਰੱਖ ਲੈਣਾ ਤੇ ਭੂਆ ਵੀ ਰਹਿ ਵੜੀ।
ਆਹੋ, ਸਹੀ ਗੱਲ ਵਾ। ਹੁਣ ਵੇਖੀਂ ਆਣ ਕੇ ਕਿੱਡਾ ਔਖਾ ਹੋਣਾ ਜਦੋਂ ਆਇਆ, ਮੇਰੀ ਭੈਣ ਕਿੱਥੇ ਆ?
ਪਤਾ ਨਹੀਂ ਲੱਗਾ ਅਜੇ?
ਨਹੀਂ ਨਹੀਂ, ਅਜੇ ਤੇਰਾ ਪਿਓ ਕਦੋਂ ਘਰ ਆਇਆ ਵਾ?
ਅੱਛਾ।
ਆਹੋ, ਆਊਗਾ ਤੇ ਵੇਖੀਂ ਕਿੱਦਾਂ ਗਲ ਪੈਣਾ ਇਹਨੇ।
ਆਉਣ ਹੀ ਵਾਲੇ ਹੋਣੇ ਮੇਰੇ ਹਿਸਾਬ ਨਾਲ।
ਆਹੋ, ਆਉਣ ਹੀ ਵਾਲਾ ਹੋਣਾ ਵਾ। ਕੋਈ ਗੱਲ ਨਹੀਂ, ਜਾਣਾ ਨਹੀਂ ਹੁਣ ਆਪਣੇ ਘਰ, ਕੀ ਕਹਿ ਲੈਣਗੇ ਮੈਨੂੰ?
ਆਹੋ।
ਐਵੇਂ ਹੀ।
ਅਗਲਾ ਲੈ ਗਿਆ ਪਿਆ ਕੇ, ਅਸੀਂ ਕਿਹੜਾ ਘਲਾਇਆ ਵਾ?
ਠੀਕ ਵਾ ਕਿ।
ਹਾਂ।
ਮੇਰਾ ਤਾਂ ਤੇਰਾ ਸਾਹ ਪੀਤਾ ਸੀ ਇਹਨੇ, ਕਦੀ ਮੈਨੂੰ ਆਹ ਬਣਾ ਦੇ, ਕਦੀ ਮੈਨੂੰ ਆਹ ਬਣਾ ਦੇ। ਹੱਦ ਹੀ ਕਰਦੀ ਅਗਲੇ ਬੰਦੇ ਨੂੰ ਤੇ ਬੰਦਾ ਸਮਝਦੀ ਨਹੀਂ ਗੀ।
ਉਹ ਚੱਲ ਮੰਮੀ, ਬਣਾਉਣ ਖਵਾਉਣ ਦੀ ਗੱਲ ਕੋਈ ਨਹੀਂ ਗੀ, ਬੰਦਾ ਖਾ ਪੀ ਕੇ ਗੱਲਾਂ ਤਾਂ ਨਾ ਕਰੇ।
ਨਹੀਂ ਪੁੱਤ, ਉਹ ਨਹੀਂ ਹਟ ਸਕਦਾ।
ਉਹ ਮੰਮੀ, ਛੱਡੋ ਪਰਾਂ ਗੱਲਾਂ, ਐਵੇਂ ਆਪਣਾ ਮਨ ਸਾੜੀ ਜਾਣ ਡੇ। ਭੂਆ ਚਲ ਗਈ ਆ ਨਾ, ਤੁਹਾਨੂੰ ਸੁੱਖ ਦਾ ਸਾਹ ਆ ਗਿਆ ਹੁਣ, ਠੀਕ ਹੈ ਨਾ?
ਸਹੀ ਗੱਲ ਆ।
ਇਦਾਂ ਕਰੋ, ਮੈਨੂੰ ਭੁੱਖ ਲੱਗੀ ਹੈ ਤੇ ਰੋਟੀ ਲਿਆ ਦਿਓ।
ਚੱਲ ਮੈਂ ਹੁਣੇ ਲੈ ਕੇ ਆਉਣੀ ਆ।
ਆਹੋ।
ਤੂੰ ਤੇ ਮੇਰਾ ਸੋਹਣਾ ਪੁੱਤ ਵਾ।
ਚੱਲ ਸ਼ੁਕਰ ਆ ਮਾਲਕ ਦਾ, ਭੂਆ ਗਈ ਆ ਤੇ ਮੰਮੀ ਦੇ ਮੂੰਹ ਤੇ ਕਿਤੇ ਹਾਸਾ ਆਇਆ ਵਾ। ਨਹੀਂ ਦੋ ਚਾਰ ਦਿਨ ਉਹ ਭੂਆ ਹੋਰ ਰਹਿ ਪੈਂਦੀ ਨਾ ਤੇ ਮੰਮੀ ਸਾਡੀ ਨਿਕਲਣ ਨਹੀਂ ਹੋਣੀ ਇੱਥੋਂ। ਚੰਗਾ ਆ ਭੂਆ ਚਲ ਗਈ ਆ, ਸੁੱਖ ਦਾ ਸਾਹ ਆਇਆ ਮੇਰੀ ਮਾਂ ਨੂੰ ਕਿਤੇ।